ਆਪ ਜੀ ਦਾ ਹਾਰਦਿਕ ਸਵਾਗਤ ਹੈ ਚੈਨਲ Nagra Rishte Junction ਤੇ। ਸਾਰੇ ਭੈਣ ਭਰਾਵਾਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਹੀ ਇਸ ਚੈਨਲ ਤੇ ਹਰ ਮੰਗਲਵਾਰ, ਹਰ ਸ਼ਨੀਚਰਵਾਰ ਸ਼ਾਮ ਸੱਤ ਵਜੇ ਐਡ ਲਾਈ ਜਾਂਦੀ ਹੈ ਜੀ। ਐਡ ਫ੍ਰੀ ਆਫ ਕਾਸਟ ਲਾਈ ਜਾਂਦੀ ਹੈ। ਆਪ ਜੀ ਨੂੰ ਇੱਕ ਬੇਨਤੀ ਕਰ ਦਈਏ ਵੀ ਕਿਰਪਾ ਕਰਕੇ ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ। ਇਹਦੇ ਵਿੱਚ ਰਲਵੇਂ ਮਿਲਵੇਂ ਰਿਸ਼ਤੇ ਹੁੰਦੇ, ਕੋਈ ਲੜਕਿਆਂ ਦੇ, ਕੋਈ ਲੜਕੀਆਂ ਦੇ। ਇਸ ਵੀਡੀਓ ਦੇ ਵਿੱਚ ਵੀ ਸੱਤ ਅੱਠ ਲੜਕੀਆਂ ਦੇ ਰਿਸ਼ਤੇ ਨੇ। ਕਿਰਪਾ ਕਰਕੇ ਐਂਡ ਤੱਕ ਜ਼ਰੂਰ ਵੇਖਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਹਮੇਸ਼ਾ ਤਰ੍ਹਾਂ ਆਪ ਜੀ ਨੂੰ ਬੇਨਤੀ ਕਰਦੇ ਹਾਂ, ਰਿਸ਼ਤਾ ਕਰਨ ਤੋਂ ਪਹਿਲਾਂ ਘੋਖ ਪੜਤਾਲ ਕਰਨੀ ਤੁਹਾਡੀ ਆਪਣੀ ਨਿੱਜੀ ਜ਼ਿੰਮੇਵਾਰੀ ਹੈ ਜੀ। ਪਹਿਲਾ ਰਿਸ਼ਤਾ ਨੋਟ ਕਰੋ। ਟਾਂਕ ਕਸ਼ੱਤਰੀ ਦਰਜੀ ਸਿੱਖ ਲੜਕੀ, ਪਟਿਆਲਾ, ਪੀਆਰ ਕੈਨੇਡਾ, ਛੇ ਦੋ ਹਜ਼ਾਰ ਡੇਟ ਆਫ ਬਰਥ, ਪੰਜ ਫੁੱਟ ਨੌਂ ਇੰਚ ਕੱਦ, ਦਸ ਪਲੱਸ ਟੂ ਇੰਡੀਆ ਤੋਂ, business management in supply chain Canada ਤੋਂ। ਇੱਕ ਭਰਾ ਇਹਨਾਂ ਦੇ। Need boy from Canada, U S A, P R, work permit, Tank Kshatri ਔਰ ਜੱਟ ਸਿੱਖ, ਹੈਜ਼ ਹਾਈਟ ਛੇ ਫੀਟ। ਲੜਕਾ ਕੈਨੇਡਾ ਜਾਂ U S A the P R, work permit, citizen ਕੋਈ ਵੀ ਹੋ ਸਕਦਾ ਜੀ। ਟਾਂਕ ਖੱਤਰੀ ਕਾਸਟ ਹੋ ਸਕਦੀ ਹੈ ਜਾਂ ਫਿਰ ਜੱਟ ਸਿੱਖ ਲੜਕਾ ਵੀ ਹੋ ਸਕਦਾ, ਜਿਹਦਾ ਕੱਦ ਤਕਰੀਬਨ ਛੇ ਫੁੱਟ ਦੇ ਕਰੀਬ ਹੋਵੇ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਟਾਂਕ ਕਸ਼ੱਤਰੀ ਦਰਜੀ ਸਿੱਖ ਲੜਕਾ, ਪਟਿਆਲਾ, ਦੁਬਈ ਵਿੱਚ ਕੰਮ ਕਰਦੇ ਨੇ ਜੀ ਇਹ। ਚਾਰ ਅਠਾਨਵੇਂ ਡੇਟ ਆਫ ਬਰਥ, ਛੇ ਫੁੱਟ ਕੱਦ ਆ, ਦਸ ਪਲੱਸ ਵਨ ਇਹਨਾਂ ਦੀ ਕੁਆਲੀਫਿਕੇਸ਼ਨ ਆ। ਦੁਬਈ ਵਿੱਚ ਇਹ ਜੌਬ ਕਰਦੇ ਨੇ। ਨੀਡ ਹਾਊਸ ਗਰਲ ਇਹਨਾਂ ਦੀ ਇੱਛਾ। ਇਹ ਦੋਵੇਂ ਭੈਣ ਭਰਾ ਨੇ ਜੀ। ਅਗਲਾ ਰਿਸ਼ਤਾ ਨੋਟ ਕਰੋ। Kashyap Rajput Mehra boy, U K born, date of birth ਉੱਨੀ ਸੌ ਸਤਾਨਵੇਂ, B S c computer science with business, good income, younger sister L L B degree holder, mom dad U K P R, good house, good family background. ਇਹ ਇਹਨਾਂ ਦਾ ਬਾਇਓਡਾਟਾ ਆਪਣਾ ਜੀ। ਅੱਗੇ ਇਹਨਾਂ ਦੀ ਇੱਛਾ ਕੀ ਆ? Looking U K P R girl, work permit holder, and also consider from India girl, should be in medical line or in I T in master, caste no bar. ਪੜ੍ਹੀ ਲਿਖੀ ਲੜਕੀ ਯੂਕੇ ਦੀ ਪੀਆਰ ਹੋਵੇ, ਵਰਕ ਪਰਮਿਟ ਤੇ ਹੋਵੇ, ਜਾਂ ਫਿਰ ਇੰਡੀਆ ਤੋਂ ਵੀ ਹੋ ਸਕਦੀ ਆ, ਜੋ ਮੈਡੀਕਲ ਲਾਈਨ ਦੇ ਵਿੱਚ ਹੋਵੇ ਜਾਂ ਫਿਰ IT ਵਗੈਰਾ ਦੇ ਵਿੱਚ ਉਹਨਾਂ ਦੀ ਐਮਐਸਸੀ ਵਗੈਰਾ ਕੀਤੀ ਹੋਵੇ। ਜਾਤੀ ਬੰਧਨ ਕੋਈ ਨਹੀਂ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ।
ਹੈਰੀ ਗੁਲਾਟੀ ਲੜਕਾ, ਮੋਗਾ ਏਰੀਆ, ਉੱਨੀ ਸੌ ਅੱਸੀ ਡੇਟ ਆਫ ਬਰਥ, ਅੱਠ ਵਜੇ ਸਵੇਰ ਦਾ ਬਰਥ, ਪੰਜ ਫੁੱਟ ਸੱਤ ਇੰਚ ਕੱਦ, ਬੀਕਾਮ ਇਹਨਾਂ ਦੀ ਕੀਤੀ ਹੋਈ ਹੈ ਜੀ। ਆਇਲ ਮਿਲ ਆ ਇਹਨਾਂ ਦੇ, ਆਇਲ ਮਿਲ ਇੰਡਸਟਰੀ ਆ, ਰੈਂਟਲ ਇਨਕਮ ਆ ਅਤੇ ਇਹਨਾਂ ਦੇ ਖੇਤੀਬਾੜੀ ਯੋਗ ਵਾਹੀਯੋਗ ਜ਼ਮੀਨ ਵੀ ਆ। ਤਿੰਨ ਤਰ੍ਹਾਂ ਦੀ ਆਮਦਨ ਹੁੰਦੀ ਆ। Oil mill industry, rental income and has agricultural property. ਭਰਾ ਇਹਨਾਂ ਦਾ ਮੈਰਿਡ ਆ, ਸਿਸਟਰ ਮੈਰਿਡ ਆ, ਡਾਕਟਰ ਨੇ। Need educated and beautiful girl, ਇਹ ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਕੈਨੇਡਾ ਤੋਂ। ਜੱਟ ਸਿੱਖ ਲੜਕਾ, ਢਿੱਲੋਂ ਗੋਤ, ਮੋਗਾ ਏਰੀਆ, ਚਾਰ ਦੋ ਹਜ਼ਾਰ ਡੇਟ ਆਫ ਬਰਥ, ਪੰਜ ਫੁੱਟ ਗਿਆਰਾਂ ਇੰਚ ਕੱਦ, ਦਸ ਪਲੱਸ ਟੂ ਇੰਡੀਆ ਤੋਂ ਕੀਤੀ ਹੋਈ ਹੈ ਜੀ। ਡਿਪਲੋਮਾ ਬਿਜ਼ਨਸ ਮੈਨੇਜਮੈਂਟ ਕੈਨੇਡਾ ਤੋਂ, ਵਰਕ ਪਰਮਿਟ ਤੇ ਇਹ ਕੈਨੇਡਾ ਨੇ। ਚਾਰ ਏਕੜ ਇਹਨਾਂ ਕੋਲੇ ਪ੍ਰਾਪਰਟੀ ਆ ਔਰ ਕੁਝ ਇਹਨਾਂ ਕੋਲ ਕੋਲੇ ਅਰਬਨ ਪ੍ਰਾਪਰਟੀ ਵੀ ਆ। ਇਹਨਾਂ ਦੀ ਇੱਛਾ ਕੀ ਆ? ਲੜਕੀ ਦੀ ਹਾਈਟ ਪੰਜ ਫੁੱਟ ਚਾਰ ਇੰਚ ਤੋਂ ਘੱਟ ਨਾ ਹੋਵੇ, ਬੀਐਸਸੀ ਨਰਸਿੰਗ ਕੀਤੀ ਹੋਵੇ, ਪੀਆਰ ਜਾਂ ਵਰਕ ਪਰਮਿਟ ਕੈਨੇਡਾ ਨੂੰ ਪਹਿਲ ਦਿੱਤੀ ਜਾਵੇਗੀ। ਦਸ ਪਲੱਸ ਟੂ ਮੈਡੀਕਲ ਨਾਲ ਹੋਵੇ, ਵਧੀਆ ਨੰਬਰ ਹੋਣ, ਆਈਲੈਟਸ ਵਿੱਚ ਵਧੀਆ ਬੈਂਡ ਹੋਣ ਤਾਂ ਵੀ ਰਿਸ਼ਤਾ ਵਿਚਾਰਿਆ ਜਾਵੇਗਾ। ਇਹ ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਗਰੇਵਾਲ ਗੋਤ, ਲੁਧਿਆਣਾ ਏਰੀਆ, ਉੱਨੀ ਸੌ ਛਿਆਨਵੇਂ ਡੇਟ ਆਫ ਬਰਥ, ਛੇ ਫੁੱਟ ਕੱਦ, ਦਸ ਪਲੱਸ ਟੂ ਨਾਨ ਮੈਡੀਕਲ, ਬੀਏ ਕੀਤੀ ਹੋਈ ਹੈ ਇਹਨਾਂ ਦੀ। ਪ੍ਰਾਪਰਟੀ ਚਾਰ ਏਕੜ ਇਹਨਾਂ ਕੋਲੇ। Need beautiful girl from India or N R I, ਇਹ ਇਹਨਾਂ ਦੀ ਇੱਛਾ ਹੈ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਲੜਕੀ ਦਾ ਅੰਮ੍ਰਿਤਸਰ ਸਾਹਿਬ ਤੋਂ। ਜੱਟ ਸਿੱਖ ਲੜਕੀ, ਅੰਮ੍ਰਿਤਸਰ ਸਾਹਿਬ, ਉੱਨੀ ਸੌ ਸਤਾਨਵੇਂ ਡੇਟ ਆਫ ਬਰਥ, ਪੰਜ ਫੁੱਟ ਤਿੰਨ ਇੰਚ ਕੱਦ ਆ ਬੇਟੀ ਦਾ। ਬੀਐਸਸੀ ਨਰਸਿੰਗ ਕੀਤੀ ਹੋਈ ਹੈ ਜੀ ਇਹਨਾਂ ਦੀ। ਡੇਢ ਸਾਲ ਦਾ ਇਹਨਾਂ ਦਾ ਹਸਪੀਟਲ ਦੇ ਵਿੱਚ ਬਤੌਰ ਨਰਸ ਤਜਰਬਾ। Need P R boy, U S A, Australia, Canada, unmarried, but divorcee also be considerable if well qualified and well settled. ਲੜਕਾ ਪੀਆਰ ਯੂ ਐਸ ਏ ਦਾ, ਆਸਟ੍ਰੇਲੀਆ, ਕੈਨੇਡਾ ਦਾ, ਕਿਤੋਂ ਵੀ ਹੋ ਸਕਦਾ, ਅਨਮੈਰਿਡ ਹੋ ਸਕਦਾ, ਪਰੰਤੂ ਜੇਕਰ ਵਧੀਆ ਲੜਕਾ ਵਧੀਆ ਕੁਆਲੀਫਾਈਡ ਤੇ ਵਧੀਆ ਵੈਲ ਸੈਟਲਡ ਹੋਵੇ ਤਾਂ ਉਹ 'ਤੇ ਵੀ ਰਿਸ਼ਤੇ 'ਤੇ ਵਿਚਾਰ ਕੀਤਾ ਜਾ ਸਕਦਾ ਜੀ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ। ਅਗਲਾ ਰਿਸ਼ਤਾ ਨੋਟ ਕਰੋ।
ਜੱਟ ਸਿੱਖ ਲੜਕੀ, ਗੁਰਸਿੱਖ ਫੈਮਿਲੀ, ਸ਼ਾਹੀ ਗੋਤ, ਕਰਨਾਲ, ਹਰਿਆਣਾ, ਉੱਨੀ ਸੌ ਪਚਾਨਵੇਂ date of birth, ten plus two qualification ਆ। ਦੋ ਭਰਾ ਅਤੇ ਇੱਕ ਭੈਣ ਵਿਆਹੇ ਹੋਏ ਨੇ। ਪਿਤਾ ਜੀ ਖੇਤੀਬਾੜੀ ਕਰਦੇ ਨੇ। ਦਸ ਕਿੱਲੇ ਇਹਨਾਂ ਕੋਲੇ ਪ੍ਰਾਪਰਟੀ ਆ। ਭਰਾ ਪੀਆਰ ਕੈਨੇਡਾ, ਦੂਸਰਾ ਯੂਕੇ। ਦੋ ਭਰਾ ਨੇ, ਇੱਕ ਪੀਆਰ ਕੈਨੇਡਾ, ਦੂਸਰਾ ਯੂਕੇ ਦੇ ਵਿੱਚ ਆ। Need P R boy Canada, Australia, U S A, U K from ਗੁਰਸਿੱਖ ਜੱਟ ਫੈਮਿਲੀ। ਗੁਰਸਿੱਖ ਪਰਿਵਾਰ ਦੀ ਪਰਿਵਾਰ ਦਾ ਲੜਕਾ ਕੈਨੇਡਾ ਤੋਂ ਹੋਵੇ, ਆਸਟ੍ਰੇਲੀਆ ਤੋਂ ਹੋਵੇ, ਯੂ ਐਸ ਤੋਂ ਹੋਵੇ, ਯੂਕੇ ਤੋਂ ਹੋਵੇ, ਉਹ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਬੇਦੀ ਸਿੱਖ ਲੜਕਾ, ਅੰਮ੍ਰਿਤਸਰ ਸਾਹਿਬ, ਉੱਨੀ ਸੌ ਉਨਾਨਵੇਂ ਡੇਟ ਆਫ ਬਰਥ, ਬੀਏ ਕੀਤੀ ਹੋਈ ਹੈ, ਈਟੀਟੀ ਕੋਰਸ ਕੀਤਾ ਹੋਇਆ, ਸਪੇਨ ਦੇ ਵਿੱਚ ਪੀਆਰ ਨੇ ਇਹ। ਫਾਦਰ ਸਾਹਿਬ ਇਹਨਾਂ ਦੇ ਪੀਐਸਪੀਸੀਐਲ ਦੇ ਵਿੱਚੋਂ ਬਤੌਰ ਮੀਟਰ ਰੀਡਰ ਰਿਟਾਇਰ ਹੋਏ ਨੇ। ਦੋ ਭੈਣਾਂ ਨੇ, ਉਹ ਮੈਰਿਡ ਨੇ, ਇੱਕ ਭਰਾ ਇਹਨਾਂ ਦੇ। ਨੀਡ ਐਜੂਕੇਟਡ ਹਾਊਸ ਗਰਲ, ਇਹ ਇਹਨਾਂ ਦੀ ਇੱਛਾ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਭੁੱਲਰ ਗੋਤ, ਬਠਿੰਡਾ ਏਰੀਆ, ਪੈਂਤੀ ਸਾਲ ਉਮਰ, ਪੰਜ ਫੁੱਟ ਸੱਤ ਇੰਚ ਕੱਦ, ਮੈਟ੍ਰਿਕ ਕੀਤੀ ਹੋਈ ਆ, ਡੇਢ ਕਿੱਲੇ ਇਹਨਾਂ ਕੋਲ ਪ੍ਰਾਪਰਟੀ ਆ। ਨੀਡ ਹਾਊਸ ਗਰਲ, ਘਰੇਲੂ ਲੜਕੀ ਦੀ ਜ਼ਰੂਰ ਆ ਜ਼ਰੂਰਤ ਆ। ਕੁਆਰੀ ਵੀ ਹੋ ਸਕਦੀ ਆ, ਭਾਵੇਂ ਕਹਿੰਦੇ ਤਲਾਕਸ਼ੁਦਾ ਵੀ ਹੋਵੇ, ਪਰੰਤੂ ਬੱਚਾ ਨਾ ਹੋਵੇ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈ ਕੈਨੇਡਾ ਤੋਂ। ਰਾਮਦਾਸੀਆ ਸਿੱਖ ਲੜਕਾ, ਹੁਸ਼ਿਆਰਪੁਰ, Canada citizen, ਤਿੰਨ ਇਕਾਨਵੇਂ ਡੇਟ ਆਫ ਬਰਥ, ਪੰਜ ਫੁੱਟ ਅੱਠ ਇੰਚ ਕੱਦ ਆ ਬੇਟੇ ਦਾ। ਬੀਟੈਕ ਮਕੈਨੀਕਲ ਇੰਜੀਨੀਅਰਿੰਗ ਕੀਤੀ ਹੋਈ ਹੈ ਜੀ। ਕੈਡ ਕੈਮ, ਪ੍ਰੀ ਨਰਸਿੰਗ ਇਹਨਾਂ ਦੀ ਇਹ ਕੁਆਲੀਫਿਕੇਸ਼ਨ ਆ। ਇਹ ਕੈਨੇਡਾ ਦੇ ਵਿੱਚ ਪੁਲਿਸ ਦੇ ਵਿੱਚ ਜੌਬ ਕਰਦੇ ਨੇ ਕੈਨੇਡਾ ਵਿਖੇ। ਸਿਸਟਰ ਵੀ ਇਹਨਾਂ ਦੇ ਕੈਨੇਡਾ ਨੇ। ਪੇਰੈਂਟਸ ਇਹਨਾਂ ਦੇ ਮਾਤਾ ਪਿਤਾ ਸਰਕਾਰੀ ਜੌਬ ਕਰਦੇ ਨੇ। Need educated and beautiful girl from Canada or India, caste no bar। ਪੜ੍ਹੀ ਲਿਖੀ ਲੜਕੀ ਕੈਨੇਡਾ ਤੋਂ ਹੋਵੇ, ਇੰਡੀਆ ਤੋਂ ਹੋਵੇ, ਕੋਈ ਜਾਤੀ ਬੰਧਨ ਨਹੀਂ। ਸਕਰੀਨ ਤੇ ਨੰਬਰ ਚੱਲ ਰਿਹਾ ਹੈ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਕਰਨਦੀਪ ਸਿੰਘ ਮਠਾੜੂ ਰਾਮਗੜੀਆ ਸਿੱਖ ਲੜਕਾ, ਲੁਧਿਆਣਾ ਏਰੀਆ, ਤੇਈ ਚਾਰ ਤਰਾਨਵੇਂ ਡੇਟ ਆਫ ਬਰਥ, ਛੇ ਫੁੱਟ ਕੱਦ, ਦਸ ਪਲੱਸ ਟੂ ਕੁਆਲੀਫਿਕੇਸ਼ਨ ਆ। ਇਹਨਾਂ ਦਾ ਕਾਰ ਐਸੈਸਰੀ ਹੋਲ ਸੇਲ ਟ੍ਰੇਡਿੰਗ ਕੰਮ ਕਰਦੇ ਨੇ ਜੀ ਇਹ, ਕਾਰ ਸਪੇਅਰ ਪਾਰਟ ਦਾ। ਭਰਾ ਮੈਰਿਡ ਆ। ਹਾਊਸ ਗਰਲ, ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਹੈਗਾ ਜੀ ਨਿਊਜ਼ੀਲੈਂਡ ਤੋਂ। ਜੱਟ ਸਿੱਖ ਲੜਕਾ, ਬੱਲ ਗੋਤ, ਅੰਮ੍ਰਿਤਸਰ ਸਾਹਿਬ, ਉੱਨੀ ਸੌ ਚੁਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਛੇ ਇੰਚ ਕੱਦ, ਬੀਸੀਏ ਇਹਨਾਂ ਦੀ ਕੀਤੀ ਹੋਈ ਹੈ ਇੰਡੀਆ ਤੋਂ। ਪਿਤਾ ਜੀ ਇਹਨਾਂ ਦੇ ਰੇਲਵੇ ਤੋਂ ਰਿਟਾਇਰ ਨੇ। ਮਾਤਾ ਜੀ ਇਹਨਾਂ ਦੇ ਪੋਸਟ ਆਫਿਸ ਦੇ ਵਿੱਚ ਜੌਬ ਕਰਦੇ ਨੇ। ਭਰਾ ਇੱਕ ਆ, ਉਹ ਮੈਰਿਡ ਆ।
Need girl P R, citizen, work permit from New Zealand, only Jatt Sikh family, prefer to Majha area. ਪੜ੍ਹੀ ਲਿਖੀ ਲੜਕੀ ਸਿਟੀਜ਼ਨ, ਪੀਆਰ, ਵਰਕ ਪਰਮਿਟ ਤੇ ਆਸਟ੍ਰੇਲੀਆ ਹੋਵੇ, ਮਾਝੇ ਏਰੀਏ ਨੂੰ ਬਿਲੋਂਗ ਕਰਦੀ ਹੋਵੇ, ਜੱਟ ਸਿੱਖ ਪਰਿਵਾਰ ਦੀ ਹੋਵੇ, ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਜੀ ਕੈਨੇਡਾ ਤੋਂ ਰਾਮਗੜੀਆ ਸਿੱਖ ਲੜਕਾ, vegetarian, Patiala, Canada P R, ਨੌਂ ਛਿਆਨਵੇਂ ਡੇਟ ਆਫ ਬਰਥ, ਪੰਜ ਫੁੱਟ ਸੱਤ ਇੰਚ ਕੱਦ ਆ ਬੇਟੇ ਦਾ, ਸਿਵਲ ਇੰਜੀਨੀਅਰਿੰਗ ਡਿਪਲੋਮਾ ਇੰਡੀਆ ਤੋਂ, ਬਿਜ਼ਨਸ ਮੈਨੇਜਮੈਂਟ ਡਿਪਲੋਮਾ ਕੈਨੇਡਾ ਤੋਂ। Good job in transport company, transport company ਦੇ ਵਿੱਚ ਸਰਵਿਸ ਕਰਦੇ ਨੇ। ਪਿਤਾ ਜੀ ਇਹਨਾਂ ਦੇ ਸਰਕਾਰੀ ਜੌਬ ਕਰਦੇ ਨੇ। Need girl from Canada P R, work permit, study base, educated and beautiful. ਪੜ੍ਹੀ ਲਿਖੀ ਤੇ ਸੁੰਦਰ ਲੜਕੀ ਕੈਨੇਡਾ ਤੋਂ ਪੀਆਰ ਹੋਵੇ, ਵਰਕ ਪਰਮਿਟ ਤੇ ਭਾਵੇਂ ਸਟੱਡੀ ਬੇਸ ਤੇ ਗਈ ਹੋਵੇ, ਉਹ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਸੁਰਿੰਦਰ ਕੌਰ, ਜੱਟ ਸਿੱਖ ਲੜਕੀ, ਸੰਧੂ ਗੋਤ, ਸਰਦੂਲਗੜ੍ਹ, ਬਾਰਾਂ ਬਾਰਾਂ ਛਿਆਨਵੇਂ ਡੇਟ ਆਫ ਬਰਥ, ਪੰਜ ਫੁੱਟ ਚਾਰ ਇੰਚ ਕੱਦ ਆ ਬੇਟੀ ਦਾ, ਬੀਏ ਕੀਤੀ ਹੋਈ ਹੈ, ਐਮਏ ਹਿੰਦੀ ਕੀਤੀ ਹੋਈ ਹੈ, ਐਨਟੀਟੀ ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ। Need boy P R Canada, has property fifteen to twenty five acres. ਲੜਕਾ ਕੈਨੇਡਾ ਦਾ ਪੀਆਰ ਹੋਵੇ, ਜਿਹਦੇ ਕੋਲੇ ਪੰਦਰਾਂ ਤੋਂ ਲੈ ਕੇ ਪੱਚੀ ਏਕੜ ਤੱਕ ਪ੍ਰਾਪਰਟੀ ਹੋਵੇ, ਉਹ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕੀ, ਬਰਾੜ ਗੋਤ, ਮੋਗਾ area, ਉੱਨੀ ਸੌ ਅਠਾਨਵੇਂ ਡੇਟ ਆਫ ਬਰਥ, ਪੰਜ ਫੁੱਟ ਦੋ ਇੰਚ ਕੱਦ ਆ ਬੇਟੀ ਦਾ, ਬੀਐਸਸੀ ਨਾਨ ਮੈਡੀਕਲ, ਬੀਐਡ ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ। ਟੂ ਇਅਰ ਡਿਪਲੋਮਾ ਕੈਨੇਡਾ ਤੋਂ ਕੀਤਾ ਹੋਇਆ, ਵਰਕ ਪਰਮਿਟ ਤੇ ਕੈਨੇਡਾ ਲੜਕੀ ਇਹ। ਬੀਐਸਸੀ ਨਾਨ ਮੈਡੀਕਲ ਕੀਤੀ ਹੋਈ ਹੈ, ਬੀਐਡ ਕੀਤੀ ਹੋਈ ਆ, ਮੋਗੇ ਨਾਲ ਸੰਬੰਧ ਰੱਖਦੀ ਆ, ਬਰਾੜ ਗੋਤ ਆ ਲੜਕੀ ਦਾ। ਦੋ ਸਾਲ ਦਾ ਡਿਪਲੋਮਾ ਕੀਤਾ ਇਹਨਾਂ ਨੇ ਕੈਨੇਡਾ ਤੋਂ, ਵਰਕ ਪਰਮਿਟ ਤੇ ਕੈਨੇਡਾ। ਇਹਨਾਂ ਦੀ ਇੱਛਾ ਕੀ ਹੈ ਜੀ? Need boy P R, work permit from Canada, has prefer has property ten acres, Vaishno family. ਪੜ੍ਹਿਆ ਲਿਖਿਆ ਲੜਕਾ ਪੀਆਰ ਜਾਂ ਵਰਕ ਪਰਮਿਟ ਤੇ ਕੈਨੇਡਾ ਤੋਂ ਹੋਵੇ, ਜਿਨ੍ਹਾਂ ਦੇ ਕੋਲ ਦਸ ਕੁ ਏਕੜ ਪ੍ਰਾਪਰਟੀ ਹੋਵੇ, ਵੈਸ਼ਨੂੰ ਪਰਿਵਾਰ ਹੋਵੇ, ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਪ੍ਰਭਜੋਤ ਸਿੰਘ ਰਾਮਗੜੀਆ ਸਿੱਖ ਲੜਕਾ, ਬਿਰਦੀ ਗੋਤ, ਲੁਧਿਆਣਾ ਏਰੀਆ, ਛੇ ਗਿਆਰਾਂ ਤਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਦਸ ਇੰਚ ਕੱਦ, BTech in electronics and communication engineering qualification, father senior section engineer railway, elder sister settled in Canada. He is running own post production, online, offline, ਆਪਣਾ ਕੰਮ ਕਰਦੇ ਨੇ ਜੀ ਇਹ ਪੋਸਟ ਪ੍ਰੋਡਕਸ਼ਨ ਦਾ, ਆਨਲਾਈਨ ਤੇ ਆਫਲਾਈਨ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵਿਸ਼ਵਾਸ ਰੱਖਦੇ ਨੇ। Need educated and beautiful girl, ਇਹ ਇਹਨਾਂ ਦੀ ਇੱਛਾ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਸਿਮਰਨਜੀਤ ਸਿੰਘ ਰਾਮਗੜੀਆ, ਗੁਰਸਿੱਖ ਲੜਕਾ, ਰੋਪੜ ਏਰੀਆ, ਸੋਲਾਂ ਸੱਤ ਛਿਆਸੀ ਡੇਟ ਆਫ ਬਰਥ, ਛੇ ਫੁੱਟ ਕੱਦ, ਦਸ ਪਲੱਸ ਟੂ ਕੁਆਲੀਫਿਕੇਸ਼ਨ ਆ। ਅੱਠ ਸਾਲ ਦਾ ਇਹਨਾਂ ਦਾ ਬਤੌਰ ਡਰਾਈਵਰ ਤਜਰਬਾ ਜੀ। ਯੂਰਪ ਕੰਟਰੀ ਦੇ ਵਿੱਚ ਇਹ ਟਰਾਲਾ ਡਰਾਈਵ ਕਰਦੇ ਨੇ। ਢਾਈ ਲੱਖ ਰੁਪਈਆ ਪਰ ਮੰਥ ਇਹਨਾਂ ਦੀ ਇਨਕਮ ਆ। Need educated and beautiful girl, ਇਹ ਇਹਨਾਂ ਦੀ ਇੱਛਾ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਜੀ ਸਤਪਾਲ ਸਿੰਘ ਪਨੇਜਾ ਵਿਅਕਤੀ ਨੇ ਇਹ। ਸਤਪਾਲ ਸਿੰਘ ਪਨੇਜਾ, ਅਹਿਮਦਗੜ੍ਹ, ਮਲੇਰਕੋਟਲਾ ਡਿਸਟ੍ਰਿਕਟ। ਇਹਨਾਂ ਦੀ ਪੈਂਹਠ ਸਾਲ ਉਮਰ ਆ ਜੀ। ਇਹ ਰਿਟਾਇਰਡ ਨੇ ਪੰਜਾਬ ਪੁਲਿਸ ਦੇ ਵਿੱਚੋਂ ਬਤੌਰ ਇੰਸਪੈਕਟਰ। ਪੀਆਰ ਕੈਨੇਡਾ ਦੀ ਇਹਨਾਂ ਦਾ ਅਪਲਾਈ ਕੀਤਾ ਹੋਇਆ। ਦੋ ਬੇਟੀਆਂ ਨੇ ਇਹਨਾਂ ਦੇ, ਇੱਕ ਕੈਨੇਡਾ, ਦੂਸਰੀ ਯੂ ਐਸ ਏ। ਇਹਨਾਂ ਨਾਲ ਟ੍ਰੈਜਡੀ ਕੀ ਵਾਪਰੀ ਹੈ ਜੀ? ਇਹਨਾਂ ਦੀ ਘਰਵਾਲੀ ਤੇ ਇਹਨਾਂ ਦੇ ਲੜਕੇ ਦੀ ਮੌਤ ਹੋ ਚੁੱਕੀ ਹੈ। ਜ਼ਮੀਨ ਇਹਨਾਂ ਕੋਲੇ ਚਾਰ ਕਿੱਲੇ ਆ, ਦੋ ਘਰ ਨੇ। ਪੰਜਾਹ ਹਜ਼ਾਰ ਰੁਪਈਆ ਪਰ ਮੰਥ ਇਹ ਪੈਨਸ਼ਨ ਲੈ ਰਹੇ ਨੇ। ਪ੍ਰੋਬਲਮ ਦੇ ਵਿੱਚ ਨੇ ਜੀ, ਬੱਚਾ ਤੁਰ ਗਿਆ, ਘਰ ਵਾਲੀ ਤੁਰ ਗਈ। ਇਸ ਕਰਕੇ ਮਜਬੂਰੀਆਂ ਦੇ ਵਿੱਚ ਕਈ ਵਾਰੀ ਬੰਦੇ ਨੂੰ ਸਾਰਾ ਕੁਝ ਕਰਨਾ ਪੈਂਦਾ। ਇਹਨਾਂ ਦੀ ਇੱਛਾ ਕੀ ਹੈ ਜੀ? ਘਰੇਲੂ ਔਰਤ ਜਿਸ ਦੀ ਉਮਰ ਪੰਜਾਹ ਪਚਵੰਜਾ ਸਾਲ ਹੋਵੇ ਦੀ ਜ਼ਰੂਰਤ ਆ। ਲੋੜਵੰਦ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਸਕਰੀਨ ਤੇ ਨੰਬਰ ਚੱਲ ਰਿਹਾ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਜਲੰਧਰ ਸ਼ਹਿਰ, ਉੱਨੀ ਸੌ ਚੁਰਾਨਵੇਂ ਡੇਟ ਆਫ ਬਰਥ, ਛੇ ਫੁੱਟ ਇੱਕ ਇੰਚ ਕੱਦ ਆ। ਭੈਣ ਅਤੇ ਭਰਾ ਮੈਰਿਡ ਨੇ, ਯੂ ਐਸ ਦੇ ਵਿੱਚ ਨੇ। ਸਾਰੇ ਪਰਿਵਾਰ ਦਾ ਯੂ ਐਸ ਏ the family case ਲੱਗਿਆ ਹੋਇਆ ਯੂ ਐਸ ਏ ਜਾਣ ਦਾ, ਮਾਤਾ ਪਿਤਾ ਦਾ ਤਾਂ ਇਸ ਲੜਕੇ ਦਾ ਵੀ। ਇਹਨਾਂ ਕੋਲੇ ਚੌਵੀ ਏਕੜਸ, ਚੌਵੀ ਏਕੜ ਪ੍ਰਾਪਰਟੀ ਆ। ਇਹ ਲੜਕਾ ਰੇਲ ਕੋਚ ਫੈਕਟਰੀ ਵਿੱਚ ਫਾਈਬਰ ਇੰਟਰਨੈਟ ਬਿਜ਼ਨਸ ਕਰਦੇ ਨੇ ਜੀ। ਕੁਛ ਇਹਨਾਂ ਕੋਲੇ ਅਰਬਨ ਪ੍ਰਾਪਰਟੀ ਵੀ ਆ। ਇਹਨਾਂ ਦੀ ਇੱਛਾ ਕੀ ਆ? Need educated and beautiful girl, ਪੜ੍ਹੀ ਲਿਖੀ ਤੇ ਸੁੰਦਰ ਲੜਕੀ ਦੀ ਜ਼ਰੂਰਤ ਆ ਜਿਹਦਾ ਕੱਦ ਪੰਜ ਫੁੱਟ ਪੰਜ ਇੰਚ, ਪੰਜ ਫੁੱਟ ਛੇ ਇੰਚ, ਪੰਜ ਫੁੱਟ ਸੱਤ ਇੰਚ ਦੇ ਕਰੀਬ ਹੋਵੇ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਦਵਿੰਦਰ ਕੁਮਾਰ ਸ਼ਰਮਾ ਮੋਦਗਿੱਲ ਲੜਕਾ, ਕਪੂਰਥਲਾ ਏਰੀਆ, ਤੇਰਾਂ ਅੱਠ ਛਿਆਸੀ ਡੇਟ ਆਫ ਬਰਥ, ਆਟੋ ਇਲੈਕਟ੍ਰੀਸ਼ੀਅਨ ਫੋਰਮੈਨ ਦੇ ਤੌਰ ਤੇ ਕੰਮ ਕਰਦੇ ਨੇ। ਪੰਜਾਹ ਹਜ਼ਾਰ ਰੁਪਈਆ ਪਰ ਮੰਥ ਇਹਨਾਂ ਦੀ ਇਨਕਮ ਆ। ਤਿੰਨ ਭੈਣਾਂ ਨੇ, ਉਹ ਵਿਆਹੀਆਂ ਹੋਈਆਂ ਨੇ। ਪੜ੍ਹੀ ਲਿਖੀ ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਾਜਵਿੰਦਰ ਸਿੰਘ ਰਾਮਗੜੀਆ ਸਿੱਖ ਲੜਕਾ, ਪਾਸੀ ਗੋਤ, ਰਾੜਾ ਸਾਹਿਬ, ਲੁਧਿਆਣਾ ਡਿਸਟ੍ਰਿਕਟ। ਤੀਹ ਸਾਲ ਉਮਰ ਆ ਜੀ। ਤੇ ਇਹ ਕੰਮ ਕੀ ਕਰਦੇ ਨੇ? ਇਹ building construction with material job ਕਰਦੇ ਨੇ ਜੀ। ਮਕਾਨ ਦੀ ਉਸਾਰੀ, ਮਾਲ ਦੀ ਉਸਾਰੀ ਤੇ ਸ਼ਾਪਿੰਗ ਕੰਪਲੈਕਸ ਦੀ ਉਸਾਰੀ ਇਹ ਕਰਦੇ ਨੇ। ਵਿਦ ਮਟੀਰੀਅਲ ਕੰਮ ਕਰਦੇ ਨੇ। ਵਧੀਆ ਆਮਦਨ ਆ, ਵਧੀਆ ਇਹਨਾਂ ਕੋਲ ਮਕਾਨ ਆ। Need house girl, unmarried or divorcee, without child. ਪੜ੍ਹੀ ਲਿਖੀ ਲੜਕੀ ਕੁਆਰੀ ਹੋਵੇ ਜਾਂ ਤਲਾਕਸ਼ੁਦਾ ਹੋਵਾ ਹੋਵੇ, ਬਿਨਾਂ ਬੱਚੇ ਤੋਂ ਇਹਨਾਂ ਦੀ ਜ਼ਰੂਰਤ ਹੈ ਜੀ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਮੁਕੇਸ਼ ਕੁਮਾਰ ਹਿੰਦੂ ਸੁਨਿਆਰ ਲੜਕਾ, ਲੁਧਿਆਣਾ ਏਰੀਆ, ਸਤਾਰਾਂ ਅੱਠ ਪਚਾਸੀ, ਦੋ ਵੱਜ ਕੇ ਢਾਈ ਵਜੇ ਸ਼ਾਮ ਦਾ ਬਰਥ ਆ ਜੀ। ਪੰਜ ਫੁੱਟ ਛੇ ਇੰਚ ਇਹਨਾਂ ਦਾ ਕੱਦ ਆ। ਦਸ ਪਲੱਸ ਟੂ ਕੁਆਲੀਫਿਕੇਸ਼ਨ ਆ। ਇਹ ਲੜਕਾ ਤਲਾਕਸ਼ੁਦਾ। ਇਹ ਕੰਮ ਕਰਦੇ ਨੇ ਜੀ fashion design, boutique, lehenga choli, fancy dress, actor dress ਇਹ ਇਹ ਰੱਖਦੇ ਨੇ ਜੀ। ਭਰਾ ਇਹਨਾਂ ਦਾ ਮੈਰਿਡ ਆ। ਚਾਲੀ ਹਜ਼ਾਰ ਰੁਪਈਆ ਅਪਰੋਕਸੀਮੇਟਲੀ ਪਰ ਮੰਥ ਇਹਨਾਂ ਦੀ ਆਮਦਨ ਆ। ਇਹਨਾਂ ਦੀ ਇੱਛਾ ਕੀ ਹੈ ਜੀ? ਲੜਕੀ ਤਲਾਕਸ਼ੁਦਾ, ਬਿਨਾਂ ਬੱਚੇ ਤੋਂ ਹੋਵੇ, ਪੜ੍ਹੀ ਲਿਖੀ, ਸੋਹਣੀ ਅਤੇ ਵਧੀਆ ਧਾਰਮਿਕ ਵਿਚਾਰਾਂ ਦੀ ਹੋਵੇ। ਕਿਸੇ ਵੀ ਜਨਰਲ ਕਾਸਟ ਤੋਂ ਹੋ ਸਕਦੀ ਆ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਸੈਣੀ ਸਿੱਖ ਲੜਕਾ, ਗੁਰਦਾਸਪੁਰ ਏਰੀਆ, ਗਿਆਰਾਂ ਬਾਨਵੇਂ ਡੇਟ ਆਫ ਬਰਥ, ਪੰਜ ਫੁੱਟ ਦਸ ਇੰਚ ਕੱਦ ਆ। ਬੀਟੈਕ ਸਿਵਲ ਇੰਜੀਨੀਅਰਿੰਗ ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ। Private job as civil engineer ਦੇ ਤੌਰ ਤੇ ਕੰਮ ਕਰਦੇ ਨੇ। ਭਰਾ ਇਹਨਾਂ ਦਾ ਮੈਰਿਡ ਆ। Need educated and beautiful girl ਇਹਨਾਂ ਦੀ ਇੱਛਾ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਮਨਦੀਪ ਕੌਰ ਜੱਟ ਸਿੱਖ ਲੜਕੀ, ਸਿੱਧੂ ਗੋਤ, ਫਰੀਦਕੋਟ ਏਰੀਆ, ਪੰਜ ਦੋ ਦੋ ਹਜ਼ਾਰ ਡੇਟ ਆਫ ਬਰਥ, ਪੰਜ ਫੁੱਟ ਚਾਰ ਇੰਚ ਕੱਦ ਆ ਬੇਟੀ ਦਾ। ਦਸ ਪਲੱਸ ਟੂ ਇਹਨਾਂ ਦੀ ਕੁਆਲੀਫਿਕੇਸ਼ਨ ਆ। ਭੈਣ ਮੈਰਿਡ ਆ, ਦੋ ਭਰਾ ਨੇ ਇਹਨਾਂ ਦੇ, ਉਹ ਆਰਮੀ ਦੇ ਵਿੱਚ ਸਰਵਿਸ ਕਰਦੇ ਨੇ। Need educated and beautiful boy from Jatt Sikh family ਇਹਨਾਂ ਦੀ ਇੱਛਾ। ਪੜ੍ਹਿਆ ਲਿਖਿਆ ਲੜਕਾ ਜੱਟ ਸਿੱਖ ਪਰਿਵਾਰ ਤੋਂ ਹੋਵੇ, ਜੋ ਵਧੀਆ ਕੰਮਕਾਰ ਕਰਦਾ ਹੋਵੇ ਔਰ ਉਹਦੇ ਕੋਲੇ ਵਾਹੀਯੋਗ ਜ਼ਮੀਨ ਵੀ ਚਾਹੀਦੀ ਆ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਕੈਨੇਡਾ ਤੋਂ। ਜੱਟ ਸਿੱਖ ਲੜਕੀ, ਕੈਨੇਡਾ ਪੀਆਰ, ਮੁਕਤਸਰ ਸਾਹਿਬ, ਉੱਨੀ ਸੌ ਅਠਾਨਵੇਂ date of birth, Brampton Brampton Canada ਵਿਖੇ ਇਹ ਬੇਟੀ ਰਹਿ ਰਹੀ ਆ। Need boy well educated and beautiful, non drinker, from good Jatt Sikh family, prefer to area Bathinda, Muktsar Sahib, Faridkot. ਪੜ੍ਹਿਆ ਲਿਖਿਆ ਲੜਕਾ ਜੱਟ ਸਿੱਖ ਪਰਿਵਾਰ ਦਾ ਹੋਵੇ, ਜਿਹੜਾ ਕਿ ਬਠਿੰਡਾ, ਮੁਕਤਸਰ ਸਾਹਿਬ, ਫਰੀਦਕੋਟ ਏਰੀਏ ਨੂੰ ਬਿਲੋਂਗ ਕਰਦਾ ਹੋਵੇ। ਸਕਰੀਨ ਤੇ ਨੰਬਰ ਚੱਲ ਰਿਹਾ, ਇਹਨਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਇਹ ਰਿਸ਼ਤਿਆਂ ਦੇ ਵੇਰਵੇ ਆਪ ਜੀ ਨਾਲ ਸਾਂਝੇ ਕੀਤੇ ਹਨ ਜੀ। ਰਿਸ਼ਤਿਆਂ ਦੇ ਵੇਰਵੇ ਬੋਲਦੇ ਤੋਂ ਕੋਈ ਵੇਰਵਾ ਵੱਧ ਘੱਟ ਬੋਲਿਆ ਗਿਆ ਹੋਵੇ ਜੀ ਤਾਂ ਖਿਮਾ ਦੇ ਜਾਚਕ ਆਂ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।